ਨਾਮ ਹੈ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਵੀਰੇ।
ਰੋਹਿਤ ਜੀ, ਜਿਹੜੀ ਚੋਰੀ ਹੋਈ ਹੈ, ਕਿੰਨੇ ਦੀ ਚੋਰੀ ਹੈ, ਕਿਵੇਂ ਚੋਰੀ ਹੋਈ ਹੈ?
ਇੱਧਰੋਂ ਰਾਤ ਨੂੰ ਅ, ਸਾਢੇ ਕੁ ਢਾਈ ਵਜੇ ਆਏ ਸੀਗੇ ਜੀ, ਇੱਧਰੋਂ ਆਏ ਸੀਗੇ ਜੀ। ਤੇ ਰਾਤ ਦੀ ਗੱਲ ਹੈ ਜੀ।
ਰਾਤ ਦੀ ਘਟਨਾ ਹੈ? ਅੱਛਾ।
ਪੰਜ ਹਜ਼ਾਰ ਰੁਪਏ ਕੈਸ਼ ਪਿਆ ਸੀ ਇਹਦੇ ਵਿੱਚ ਜੀ ਤੇ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋਇਆ ਜੀ, ਸਮਾਨ ਚੱਕ ਕੇ ਲੈ ਗਏ ਕੋਈ।
ਟੋਟਲ ਕਿੰਨਾ ਆਲ ਓਵਰ ਕਿੰਨਾ ਨੁਕਸਾਨ ਹੋਇਆ?
ਟੋਟਲ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਅੱਛਾ।
ਹਾਂਜੀ।
ਇਹ ਜਿਹੜੀ ਤੋੜ ਕੇ ਆਇਆ ਸੀ ਇਹ ਬਾਰੇ?
ਹਾਂਜੀ, ਉੱਪਰੋਂ ਕੁੰਡੀ ਕ ਪਾ ਕੇ ਖੋਲ ਕੇ ਗਿਆ ਸੀ ਕੋਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਸਵੇਰੇ?
ਸਵੇਰੇ ਅਸੀਂ ਜਦੋਂ ਸਮਾਨ ਉੱਧਰ ਉੱਧਰ ਹੋਏ ਪਿਆ ਸੀ ਜੀ।
ਅੱਛਾ।
ਉਹਦੇ ਕਰਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ?
ਵੀ ਉਹ ਸਮਾਨ ਸਾਰਾ ਵਾਪਸ ਆਇਆ ਸਾਡਾ।
ਨਾਮ ਹੈ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਵੀਰੇ।
ਰੋਹਿਤ ਜੀ, ਜਿਹੜੀ ਚੋਰੀ ਹੋਈ ਹੈ, ਕਿੰਨੇ ਦੀ ਚੋਰੀ ਹੈ, ਕਿਵੇਂ ਚੋਰੀ ਹੋਈ ਹੈ?
ਇੱਧਰੋਂ ਰਾਤ ਨੂੰ ਅ, ਸਾਢੇ ਕੁ ਢਾਈ ਵਜੇ ਆਏ ਸੀਗੇ ਜੀ, ਇੱਧਰੋਂ ਆਏ ਸੀਗੇ ਜੀ। ਤੇ ਰਾਤ ਦੀ ਗੱਲ ਹੈ ਜੀ।
ਰਾਤ ਦੀ ਘਟਨਾ ਹੈ? ਅੱਛਾ।
ਪੰਜ ਹਜ਼ਾਰ ਰੁਪਏ ਕੈਸ਼ ਪਿਆ ਸੀ ਇਹਦੇ ਵਿੱਚ ਜੀ ਤੇ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋਇਆ ਜੀ, ਸਮਾਨ ਚੱਕ ਕੇ ਲੈ ਗਏ ਕੋਈ।
ਟੋਟਲ ਕਿੰਨਾ ਆਲ ਓਵਰ ਕਿੰਨਾ ਨੁਕਸਾਨ ਹੋਇਆ?
ਟੋਟਲ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਅੱਛਾ।
ਹਾਂਜੀ।
ਇਹ ਜਿਹੜੀ ਤੋੜ ਕੇ ਆਇਆ ਸੀ ਇਹ ਬਾਰੇ?
ਹਾਂਜੀ, ਉੱਪਰੋਂ ਕੁੰਡੀ ਕ ਪਾ ਕੇ ਖੋਲ ਕੇ ਗਿਆ ਸੀ ਕੋਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਸਵੇਰੇ?
ਸਵੇਰੇ ਅਸੀਂ ਜਦੋਂ ਸਮਾਨ ਉੱਧਰ ਉੱਧਰ ਹੋਏ ਪਿਆ ਸੀ ਜੀ।
ਅੱਛਾ।
ਉਹਦੇ ਕਰਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ?
ਵੀ ਉਹ ਸਮਾਨ ਸਾਰਾ ਵਾਪਸ ਆਇਆ ਸਾਡਾ।
ਨਾਮ ਹੈ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਵੀਰੇ।
ਰੋਹਿਤ ਜੀ, ਜਿਹੜੀ ਚੋਰੀ ਹੋਈ ਹੈ, ਕਿੰਨੇ ਦੀ ਚੋਰੀ ਹੈ, ਕਿਵੇਂ ਚੋਰੀ ਹੋਈ ਹੈ?
ਇੱਧਰੋਂ ਰਾਤ ਨੂੰ ਅ, ਸਾਢੇ ਕੁ ਢਾਈ ਵਜੇ ਆਏ ਸੀਗੇ ਜੀ, ਇੱਧਰੋਂ ਆਏ ਸੀਗੇ ਜੀ। ਤੇ ਰਾਤ ਦੀ ਗੱਲ ਹੈ ਜੀ।
ਰਾਤ ਦੀ ਘਟਨਾ ਹੈ? ਅੱਛਾ।
ਪੰਜ ਹਜ਼ਾਰ ਰੁਪਏ ਕੈਸ਼ ਪਿਆ ਸੀ ਇਹਦੇ ਵਿੱਚ ਜੀ ਤੇ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋਇਆ ਜੀ, ਸਮਾਨ ਚੱਕ ਕੇ ਲੈ ਗਏ ਕੋਈ।
ਟੋਟਲ ਕਿੰਨਾ ਆਲ ਓਵਰ ਕਿੰਨਾ ਨੁਕਸਾਨ ਹੋਇਆ?
ਟੋਟਲ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਅੱਛਾ।
ਹਾਂਜੀ।
ਇਹ ਜਿਹੜੀ ਤੋੜ ਕੇ ਆਇਆ ਸੀ ਇਹ ਬਾਰੇ?
ਹਾਂਜੀ, ਉੱਪਰੋਂ ਕੁੰਡੀ ਕ ਪਾ ਕੇ ਖੋਲ ਕੇ ਗਿਆ ਸੀ ਕੋਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਸਵੇਰੇ?
ਸਵੇਰੇ ਅਸੀਂ ਜਦੋਂ ਸਮਾਨ ਉੱਧਰ ਉੱਧਰ ਹੋਏ ਪਿਆ ਸੀ ਜੀ।
ਅੱਛਾ।
ਉਹਦੇ ਕਰਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ?
ਵੀ ਉਹ ਸਮਾਨ ਸਾਰਾ ਵਾਪਸ ਆਇਆ ਸਾਡਾ।
ਨਾਮ ਹੈ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਵੀਰੇ।
ਰੋਹਿਤ ਜੀ, ਜਿਹੜੀ ਚੋਰੀ ਹੋਈ ਹੈ, ਕਿੰਨੇ ਦੀ ਚੋਰੀ ਹੈ, ਕਿਵੇਂ ਚੋਰੀ ਹੋਈ ਹੈ?
ਇੱਧਰੋਂ ਰਾਤ ਨੂੰ ਅ, ਸਾਢੇ ਕੁ ਢਾਈ ਵਜੇ ਆਏ ਸੀਗੇ ਜੀ, ਇੱਧਰੋਂ ਆਏ ਸੀਗੇ ਜੀ। ਤੇ ਰਾਤ ਦੀ ਗੱਲ ਹੈ ਜੀ।
ਰਾਤ ਦੀ ਘਟਨਾ ਹੈ? ਅੱਛਾ।
ਪੰਜ ਹਜ਼ਾਰ ਰੁਪਏ ਕੈਸ਼ ਪਿਆ ਸੀ ਇਹਦੇ ਵਿੱਚ ਜੀ ਤੇ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋਇਆ ਜੀ, ਸਮਾਨ ਚੱਕ ਕੇ ਲੈ ਗਏ ਕੋਈ।
ਟੋਟਲ ਕਿੰਨਾ ਆਲ ਓਵਰ ਕਿੰਨਾ ਨੁਕਸਾਨ ਹੋਇਆ?
ਟੋਟਲ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਅੱਛਾ।
ਹਾਂਜੀ।
ਇਹ ਜਿਹੜੀ ਤੋੜ ਕੇ ਆਇਆ ਸੀ ਇਹ ਬਾਰੇ?
ਹਾਂਜੀ, ਉੱਪਰੋਂ ਕੁੰਡੀ ਕ ਪਾ ਕੇ ਖੋਲ ਕੇ ਗਿਆ ਸੀ ਕੋਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਸਵੇਰੇ?
ਸਵੇਰੇ ਅਸੀਂ ਜਦੋਂ ਸਮਾਨ ਉੱਧਰ ਉੱਧਰ ਹੋਏ ਪਿਆ ਸੀ ਜੀ।
ਅੱਛਾ।
ਉਹਦੇ ਕਰਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ?
ਵੀ ਉਹ ਸਮਾਨ ਸਾਰਾ ਵਾਪਸ ਆਇਆ ਸਾਡਾ।